ਫਿਲੌਰ ਵਿਖੇ ਸਵੇਰੇ ਤੜਕਸਾਰ ਉਸ ਸਮੇਂ ਹਫੜਾ ਦਫੜੀ ਦਾ ਮਾਹੌਲ ਬਣ ਗਿਆ, ਜਦੋਂ ਕਿਲਾ ਰੋਡ ਤੇ ਸਥਿਤ ਇੱਕ ਬਿਊਟੀ ਪਾਰਲਰ ਨੂੰ ਭੇਦ ਭਰੇ ਹਲਾਤਾਂ ਵਿੱਚ ਅੱਗ ਲੱਗ ਗਈ। ਰਾਹਤ ਦੀ ਗੱਲ ਇਹ ਰਹੀ ਕਿ ਇਸ ਅੱਗ ਨਾਲ ਆਲੇ ਦੁਆਲੇ ਦੀਆਂ ਦੁਕਾਨਾਂ ਦਾ ਬਚਾਅ ਹੋ ਗਿਆ। ਅੱਗ ਦੀ ਸੂਚਨਾ ਮਿਲਦੇ ਸਾਰ ਹੀ ਦੁਕਾਨ ਦੀ ਮਾਲਕਣ ਅਮਨਦੀਪ ਕੌਰ ਪਰਿਵਾਰਕ ਮੈਂਬਰਾਂ ਨਾਲ ਮੌਕੇ ਤੇ ਪਹੁੰਚੀ, ਜਿਨ੍ਹਾਂ ਨੇ ਤੁਰੰਤ ਹੀ ਫਾਇਰ ਬ੍ਰਿਗੇਡ ਦੀ ਟੀਮ ਨੂੰ ਸੂਚਿਤ ਕੀਤਾ, ਜਿਨ੍ਹਾਂ ਨੇ ਅੱਗ ਤੇ ਆ ਕੇ ਕ- ਜਿਨ੍ਹਾਂ ਨੇ ਮੌਕੇ ਤੇ ਪਹੁੰਚ ਕੇ ਅੱਗ ਤੇ ਕਾਬੂ ਪਾਇਆ। ਪਰਿਵਾਰਕ ਮੈਂਬਰਾਂ ਮੁਤਾਬਕ ਉਹਨਾਂ ਦੀ ਪਰਿਵਾਰਕ ਮੈਂਬਰਾਂ ਮੁਤਾਬਕ ਉਹਨਾਂ ਨੂੰ ਦੁਕਾਨ ਦੇ ਆਲੇ ਦੁਆਲੇ ਦੇ ਲੋਕਾਂ ਨੇ ਸਵੇਰੇ ਤੜਕਸਾਰ ਚਾਰ ਤੋਂ ਪੰਜ ਵਜੇ ਦੇ ਕਰੀਬ ਫੋਨ ਤੇ ਸੂਚਿਤ ਕੀਤਾ ਸੀ ਕਿ ਉਹਨਾਂ ਦੀ ਦੁਕਾਨ ਨੂੰ ਅੱਗ ਲੱਗੀ ਹੋਈ ਹੈ। ਉਹਨਾਂ ਦੱਸਿਆ ਕਿ ਇਸ ਅੱਗ ਨਾਲ ਜਿੱਥੇ ਉਹਨਾਂ ਦਾ ਸਾਢੇ ਤਿੰਨ ਲੱਖ ਰੁਪਏ ਦਾ ਨੁਕਸਾਨ ਹੋ ਗਿਆ, ਉੱਥੇ ਹੀ ਅੱਗ ਲੱਗਣ ਦੇ ਕਾਰਨਾਂ ਦਾ ਪਤਾ ਨਹੀਂ ਲੱਗ ਸਕਿਆ। ਉਧਰ ਫਿਲੌਰ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਸਥਿਤੀ ਦਾ ਜਾਇਜ਼ਾ ਲਿਆ ਤੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ। ਫਿਲੌਰ ਤੋਂ ਨਵਰੰਗ ਚੈਨਲ ਲਈ ਰਾਜਕੁਮਾਰ ਨੰਗਲ ਦੀ ਰਿਪੋਰਟ।
ਕੁਲਦੀਪ ਭਾਜੀ, ਇੱਕ ਸਲੂਨ ਤੇ ਦੁਕਾਨ ਤੇ ਅੱਗ ਲੱਗੀ ਆ, ਬਿਊਟੀ ਪਾਰਲਰ ਦੀ ਦੁਕਾਨ ਸੀ, ਕੀ ਕਹਿਣਾ ਚਾਹੁੰਦੇ ਆ? ਕਿੰਨੀ ਲੱਗੀ, ਕਿੰਨਾ ਕੁ ਨੁਕਸਾਨ?
ਇਹ ਦੁਕਾਨ ਸਾਡੀ ਆ ਜੀ, ਮੇਰੀ ਭਤੀਜੀ ਦੀ ਦੁਕਾਨ ਆ ਇਹ।
ਜੀ ਜੀ।
ਤੇ ਇਹ ਸਾਨੂੰ ਸਵਾ ਕੁ ਛੇ ਵਜੇ, ਛੇ ਕੁ ਵਜੇ ਫੋਨ ਆਇਆ ਕਿਸੇ ਦਾ, ਇੱਥੋਂ ਗੁਆਂਢੀਆਂ ਦਾ ਫੋਨ ਗਿਆ ਸਾਡੇ ਘਰ, ਤੇ ਉਸੇ ਵੇਲੇ ਸਾਰੇ ਦੌੜ ਭੱਜ ਕੀਤੀ ਤੇ ਮ- ਜਰਨੈਲ ਉਹਨਾਂ ਨੂੰ ਫੋਨ ਕੀਤਾ ਤੇ ਫਾਇਰ ਬ੍ਰਿਗੇਡ ਜਿਹੜੀ ਆ ਫਿਰ ਆਈ ਜਾ ਕੇ, ਤੇ ਨੁਕਸਾਨ ਘੱਟੋ ਘੱਟ ਨਹੀਂ ਢਾਈ ਤਿੰਨ ਲੱਖ ਦਾ ਨੁਕਸਾਨ ਸਾਡਾ ਹੋ ਗਿਆ ਜੀ।
ਕਿੰਨੇ ਕੁ ਵਜੇ ਹਾਦਸਾ ਹੋਇਆ?
ਹਾਂਜੀ।
ਸਵੇਰੇ ਕਿੰਨੇ ਵਜੇ ਹਾਦਸਾ ਹੋਇਆ?
ਇਹ ਤਕਰੀਬਨ ਕੋਈ ਅਮ, ਚਾਰ ਕੁ ਵਜੇ ਦੀ ਗੱਲ ਆ ਜੀ, ਅਹ, ਮਤਲਬ ਸਾਢੇ ਪੰਜ ਛੇ ਕੁ ਵਜੇ ਸਾਨੂੰ ਫੋਨ ਗਿਆ ਜਦ।
ਫਾਇਰ ਬ੍ਰਿਗੇਡ ਆ ਗਈ?
ਹਾਂਜੀ, ਫਾਇਰ ਬ੍ਰਿਗੇਡ ਆ ਗਈ ਸੀਗੀ, ਚਲੋ, ਅਹ, ਨੱਠ ਭੱਜ ਕੀਤੀ, ਥੋੜਾ ਲੇਟ ਆਈ ਆ ਪਰ ਆ ਗਏ, ਛੇਤੀ ਆ ਗਏ।
ਹਾਂਜੀ।
ਤੇ ਜਸਵਿੰਦਰ ਭਾਜੀ, ਇੱਕ ਅੱਗ ਲੱਗੀ ਆ ਬਿਊਟੀ ਪਾਰਲਰ ਦੀ ਦੁਕਾਨ ਨੂੰ, ਤੁਸੀਂ ਮੌਕੇ ਤੇ ਆਏ, ਕੀ ਦੇਖਿਆ?
ਮੌਕੇ ਤੇ ਅਸੀਂ ਆਏ ਆ ਤਾਂ ਅੱਗ ਲੱਗੀ ਹੋਈ ਸੀ, ਤਾਂ ਜਿਹੜਾ ਫਾਇਰ ਬ੍ਰਿਗੇਡ ਨੂੰ ਬੁਲਾਇਆ ਗਿਆ, ਉਹਨਾਂ ਨੇ ਆਣ ਕੇ ਕਾਬੂ ਪਾ ਲਿਆ। ਫਾਇਰ ਬ੍ਰਿਗੇਡ ਨੇ ਅੱਗ ਤੇ ਅੱਗ ਬੁਝਾ ਦਿੱਤੀ। ਅੰਦਰ ਜਿਹੜੀ ਆ ਜੋ ਸੀਲਿੰਗ ਕੀਤੀ ਹੁੰਦੀ ਆ, ਸੀਲਿੰਗ ਦਾ ਨੁਕਸਾਨ ਹੈ।
ਕਿੰਨਾ ਕੁ ਦੱਸਿਆ, ਕਿੰਨੇ ਲੱਖ ਦਾ ਨੁਕਸਾਨ?
ਦੱਸਦੇ ਤਾਂ ਲੱਖ ਦੋ ਲੱਖ ਦਾ ਦੱਸਦੇ, ਬਾਕੀ ਇਹ ਆ ਵੀ ਹਲੇ ਪੂਰਾ ਡਿਟੇਲ ਨਾਲ ਲਿਖਾਂਗੇ।
ਕੀ ਕਾਰਨ ਕੀ ਲੱਗਦਾ ਸੀ ਅੱਗ ਲੱਗਣ ਦਾ?
ਕਾਰਨ ਹੈ ਬਿਜਲੀ ਦੇ ਸਰਕਟ ਨਾਲ ਇਹ ਲੱਗੀ ਆ। ਹੂੰ। ਹਾਂਜੀ।
ਤੇ ਜਸਵਿੰਦਰ ਭਾਜੀ, ਇੱਕ ਅੱਗ ਲੱਗੀ ਆ ਬਿਊਟੀ ਪਾਰਲਰ ਦੀ ਦੁਕਾਨ ਨੂੰ, ਤੁਸੀਂ ਮੌਕੇ ਤੇ ਆਏ, ਕੀ ਦੇਖਿਆ?
ਮੌਕੇ ਤੇ ਅਸੀਂ ਆਏ ਆ ਤਾਂ ਅੱਗ ਲੱਗੀ ਹੋਈ ਸੀ, ਤਾਂ ਜਿਹੜਾ ਫਾਇਰ ਬ੍ਰਿਗੇਡ ਨੂੰ ਬੁਲਾਇਆ ਗਿਆ, ਉਹਨਾਂ ਨੇ ਆਣ ਕੇ ਕਾਬੂ ਪਾ ਲਿਆ। ਫਾਇਰ ਬ੍ਰਿਗੇਡ ਨੇ ਅੱਗ ਤੇ ਅੱਗ ਬੁਝਾ ਦਿੱਤੀ। ਅੰਦਰ ਜਿਹੜੀ ਆ ਜੋ ਸੀਲਿੰਗ ਕੀਤੀ ਹੁੰਦੀ ਆ, ਸੀਲਿੰਗ ਦਾ ਨੁਕਸਾਨ ਹੈ।
ਕਿੰਨਾ ਕੁ ਦੱਸਿਆ, ਕਿੰਨੇ ਲੱਖ ਦਾ ਨੁਕਸਾਨ?
ਦੱਸਦੇ ਤਾਂ ਲੱਖ ਦੋ ਲੱਖ ਦਾ ਦੱਸਦੇ, ਬਾਕੀ ਇਹ ਆ ਵੀ ਹਲੇ ਪੂਰਾ ਡਿਟੇਲ ਨਾਲ ਲਿਖਾਂਗੇ।
ਕੀ ਕਾਰਨ ਕੀ ਲੱਗਦਾ ਸੀ ਅੱਗ ਲੱਗਣ ਦਾ?
ਕਾਰਨ ਹੈ ਬਿਜਲੀ ਦੇ ਸਰਕਟ ਨਾਲ ਇਹ ਲੱਗੀ ਆ। ਹੂੰ।